ਯਾਰ, ਸਾਡੇ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਵੀ ਟਾਰਗੇਟ ਕਰ ਰਿਹਾ, ਸਾਡੀ ਫਤਿਹ ਨੂੰ ਵੀ ਟਾਰਗੇਟ ਕਰ ਰਿਹਾ ਕਿ ਉਹਨੇ ਫਤਿਹ ਨਹੀਂ ਬੁਲਾਈ, ਜਦ ਕਿ ਵੀਡੀਓ ਔਨ ਰਿਕਾਰਡ ਆ ਕਿ ਫਤਿਹ ਬੁਲਾ ਕੇ ਹੀ ਉਹਨੇ ਸਹੁੰ ਚੱਕੀ ਆ।
ਫਤਿਹ ਨਹੀਂ ਬੁਲਾਈ।
ਐਡੀ ਗੰਦੀ ਸ਼ਬਦਾਵਲੀ ਮੈਂ ਸਮਝਦਾ ਵਰਤਦਾ। ਮੈਨੂੰ ਹੁਣੇ ਇੱਕ ਕਾਂਗਰਸੀ ਭਰਾ ਰਸਤੇ 'ਚ ਮਿਲਿਆ ਆਉਂਦਾ ਹੋਇਆ ਢਾਬੇ ਤੇ, ਤੇ ਮੈਨੂੰ ਕਹਿੰਦਾ ਵੀ ਬਾਈ ਜੀ, ਇਹ ਤਾਂ ਬਹੁਤ ਮਾੜੇ ਹਾਲਾਤ ਬਣਾਤੇ ਨੇ ਕਾਂਗਰਸ ਦੇ। ਮੈਂ ਕਿਵੇਂ? ਕਹਿੰਦਾ ਕਾਂਗਰਸ ਦੀਆਂ ਮੀਟਿੰਗਾਂ ਦੇ ਵਿੱਚ ਇਹ ਬੋਲਦਾ ਏ ਕਿ ਲਿਬੜਿਆ ਜਾਂ ਕਾਲਾ ਜਾਂ ਇੱਕ ਪੱਠੇ ਪਾਉਣ ਵਾਲਾ ਲਿਆਂਦਾ ਕਾਂਗਰਸ ਨੇ। ਬੂਟਾ ਸਿੰਘ ਦੀ ਗੱਲ ਕਰ ਰਿਹਾ। ਅਸੀਂ ਫਰਕ ਹੀ ਨਹੀਂ ਸਮਝਦੇ ਯਾਰ। ਅਸੀਂ ਤਾਂ ਬਾਬਾ ਜੀਵਨ ਸਿੰਘ ਦਾ ਐਡਾ ਵੱਡਾ ਰੁਤਬਾ ਏ, ਅਸੀਂ ਤਾਂ ਉਹਦੇ ਮੂਹਰੇ ਸਿਰ ਝੁਕਾਉਂਦੇ ਆ ਯਾਰ।
ਜੀ।
ਜਿਸ ਬਾਬੇ ਦੀ ਪ੍ਰੀਤ ਸੀ ਨੌਵੇਂ ਪਾਤਸ਼ਾਹ ਦੇ ਨਾਲ, ਗੁਰੂ ਤੇਗ ਬਹਾਦਰ ਮਹਾਰਾਜ ਦੇ ਨਾਲ, ਬੜੇ ਯੋਧੇ ਸੀ ਉੱਥੇ, ਸੀਸ ਲਿਆਉਣ ਦੀ ਸੇਵਾ ਉਸੇ ਬਾਬੇ ਨੂੰ ਮਿਲੀ ਨਾ। ਤੇ ਅਸੀਂ ਤਾਂ ਉਸ ਬਾਬੇ ਦਾ ਸਤਿਕਾਰ ਕਰਦੇ ਹਾਂ ਤੇ ਤੁਸੀਂ ਉਹਦੇ ਵਾਰਸਾਂ ਨੂੰ ਟਾਰਗੇਟ ਕਰਦੇ ਹੋ।
ਇਹ ਤਾਂ ਸੋਚ ਹੈਗੀ ਇਹਨਾਂ ਦੀ ਆ। ਕਈ ਵਾਰੀ ਆਪਣਾ ਬਾਜਵਾ ਸਾਹਿਬ ਦੇ ਵੀ ਬਿਆਨ ਆਏ ਚੰਨੀ ਸਾਹਿਬ ਬਾਰੇ, ਕਈ ਕੁਝ ਬੋਲਿਆ ਉਹਨਾਂ ਨੇ। ਫਿਰ ਉਹ ਆਪਣਾ ਜਿਹੜੇ ਉਹ ਚਲੇ ਗਏ ਨੇ ਭਾਜਪਾ ਚ, ਇਹਨਾਂ ਦੇ ਵੱਡੇ ਲੀਡਰ ਗੁਰਦਾਸਪੁਰ ਵਾਲੇ, ਮੈਨੂੰ ਨਾਂ ਭੁੱਲ ਗਿਆ ਉਹਨਾਂ ਦਾ, ਉਹ ਜਿਹੜੇ ਹਿੰਦੂ ਸੀਗੇ।
ਮੈਂ ਕਹਿੰਦਾ ਸੀ ਵੀ ਇਹ ਬਾਬਾ ਜੀਵਨ ਸਿੰਘ ਦੀ ਅੰਸ਼ ਵੰਸ਼ ਆ, ਤੇ ਉਹ ਕੀ ਕਹਿ ਰਿਹਾ ਕਾਂਗਰਸ ਦਾ ਪ੍ਰਧਾਨ Raja Warring ਕਿ ਇੱਕ ਲਿਬੜੇ ਜੇ ਨੂੰ, ਕਾਲੇ ਜੇ ਨੂੰ ਫੜ ਕੇ ਪੱਠੇ ਪਾਉਂਦੇ ਨੂੰ ਲੈ ਆਂਦਾ, ਉਹਨੂੰ ਗ੍ਰਹਿ ਮੰਤਰੀ ਬਣਾਤਾ ਦੇਸ਼ ਦਾ।
ਹਾਂ ਹਾਂ। ਹੂੰ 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 ਹੂੰ
ਬੂਟਾ ਸਿੰਘ ਦੀ ਗੱਲ ਕਰ ਰਿਹਾ। ਉਹ ਮੂਰਖ ਆਦਮੀ ਜਿਸ ਵੇਲੇ ਉਹਨੂੰ ਸਿਆਸਤ ਵਿੱਚ ਲਿਆਂਦਾ ਗਿਆ ਤਾਂ ਉਹ ਟੀਚਰ ਦੀ ਜੌਬ ਕਰ ਰਿਹਾ ਸੀ, ਮਾਸਟਰ ਲੱਗਿਆ ਹੋਇਆ ਸੀ, ਉਹ ਪੱਠੇ ਨਹੀਂ ਸੀ ਪਾ ਰਿਹਾ।
ਹੂੰ। ਬਿਲਕੁਲ।
ਅਧੂਰੀ ਜਾਣਕਾਰੀ ਬਹੁਤ ਖਤਰਨਾਕ ਹੁੰਦੀ ਹੈ ਯਾਰ।
ਹੂੰ। ਸਹੀ।
ਸਾਡੇ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਵੀ ਟਾਰਗੇਟ ਕਰ ਰਿਹਾ, ਸਾਡੀ ਫਤਿਹ ਨੂੰ ਵੀ ਟਾਰਗੇਟ ਕਰ ਰਿਹਾ ਕਿ ਉਹਨੇ ਫਤਿਹ ਨਹੀਂ ਬੁਲਾਈ, ਜਦ ਕਿ ਵੀਡੀਓ ਔਨ ਰਿਕਾਰਡ ਆ ਕਿ ਫਤਿਹ ਬੁਲਾ ਕੇ ਹੀ ਉਹਨੇ ਸਹੁੰ ਚੱਕੀ ਆ।
ਹੂੰ। ਫਤਿਹ ਨਹੀਂ ਬੁਲਾਈ। ਸਹੀ।
ਚਲੋ ਉਹਨਾਂ ਨੇ ਕੀ ਕੀਤਾ ਇਹ ਗੱਲ ਪਾਸੇ ਰੱਖੋ, ਤੁਹਾਡੀ ਕਾਰਗੁਜ਼ਾਰੀ ਕੀ ਆ?
ਹੂੰ ਹੂੰ।
ਤੁਸੀਂ ਮੰਤਰੀ ਵੀ ਰਹੇ ਹੋ, ਤੁਹਾਨੂੰ ਮੌਕਾ ਮਿਲਿਆ ਲੋਕਾਂ ਦੀ ਜੂਨ ਸਵਾਰਨ ਦਾ, ਤੁਸੀਂ ਤਾਂ ਜੂਨ ਸਵਾਰਨ ਦੀ ਬਜਾਏ ਤੁਸੀਂ ਬੱਸਾਂ ਦੀਆਂ ਬਾਡੀਆਂ 'ਚ ਵੀ ਪੈਸੇ ਖਾ ਗਏ, ਤੁਸੀਂ ਕਰਪਸ਼ਨ ਕੀਤੀ।
ਜੀ। ਹੂੰ
ਕੀ ਲੋੜ ਸੀ ਜਵਾਨੀ ਨੂੰ ਉੱਠ ਕੇ ਖੜੇ ਹੋਣ ਦੀ ਇਸ ਤਰ੍ਹਾਂ? ਤੁਹਾਡੇ ਖਿਲਾਫ ਕਿਉਂ ਖੜੀ ਹੋ? ਤੁਸੀਂ ਖੱਪਾ ਪਾਇਆ ਉਹ, ਤੁਸੀਂ ਭ੍ਰਿਸ਼ਟਾਚਾਰ ਕੀਤਾ, ਤੁਸੀਂ ਲੋਕਾਂ ਨੂੰ ਲੁੱਟਿਆ, ਤੁਸੀਂ ਲੋਕਾਂ ਦਾ ਸਵਾਰਿਆ ਕੁਛ ਨਹੀਂ।
ਹੂੰ
ਅੱਜ ਆਪਦੀਆਂ ਪ੍ਰਾਪਤੀਆਂ ਦੀ ਲਿਸਟ ਦਿਖਾਓ ਲੋਕਾਂ ਨੂੰ, ਮੰਗੋ ਵੋਟਾਂ, ਸਾਨੂੰ ਕੋਈ ਇਤਰਾਜ਼ ਨਹੀਂ।
ਹੂੰ
ਤੁਸੀਂ ਤਾਂ ਸਾਨੂੰ ਨਫ਼ਰਤ ਵੰਡ ਕੇ ਵੋਟਾਂ ਮੰਗਣੀਆਂ ਚਾਹੁੰਦੇ ਹੋ ਕਿ ਹਿੰਦੂ ਤੇ ਸਿੱਖ ਪੰਜਾਬ ਦੇ ਵੱਖ ਨੇ, ਜਮਾਂ ਹੀ ਨਹੀਂ।
ਹੂੰ।
ਪੰਡਤ ਪੰਜਾਬ ਦੀ ਉਹ ਗੱਲ ਕਰਾਂ ਮੈਂ, ਮਾਝੇ ਵਾਲੇ ਤਾਂ ਮਾਝੇ ਵਾਲੇ ਹਿੰਦੂ ਸਿੱਖਾਂ ਨੇ ਬਚਾਏ ਨਾ।
ਖਾਸ ਕਰਕੇ ਮਾਝੇ ਵਾਲੇ। ਹੂੰ। ਬਿਲਕੁਲ।
ਤੇ ਜੇ ਅੱਜ ਹਿੰਦੂ ਦੁਕਾਨਦਾਰ ਆ ਤੇ ਸਿੱਖ ਪਿੰਡ ਚੋਂ ਉੱਠ ਕੇ ਇੱਕ ਜਾਂਦਾ ਦੁਕਾਨਦਾਰ, ਦੁਕਾਨਦਾਰੀ ਚੱਲਦੀ ਭਾਈਚਾਰੇ ਕਰਕੇ ਆ।
ਹੂੰ। ਮੈਂ ਕਿਹਾ ਜੀ, ਰੋਜ਼ ਅਸੀਂ ਇਕੱਠੇ ਚਾਹ ਪੀਂਦੇ ਆ, ਰੋਜ਼ ਇਕੱਠੇ ਰੋਟੀ ਖਾਂਦੇ ਆ, ਵਿਆਹਾਂ ਸ਼ਾਦੀਆਂ ਤੇ ਜਾਂਦੇ ਆ।
ਰੋਟੀ ਖਾਂਦੇ, ਇਕੱਠੇ ਘੁੰਮਦੇ ਆ। ਮੇਰੇ ਨਾਲ ਆ ਗੱਡੀ 'ਚ ਮੇਰੇ ਨਾਲ ਦੋ ਪੰਡਤਾਂ ਦੇ ਮੁੰਡੇ ਆਏ ਆ ਹੁਣ, ਸਾਨੂੰ ਪਤਾ ਹੀ ਨਹੀਂ ਸਿੱਖ ਆ ਕਿ ਹਿੰਦੂ ਆ।
ਜੀ ਜੀ। ਹੂੰ
ਇਹ ਦੱਸਦੇ ਆ ਸਿਆਸਤਦਾਨ ਕਿ ਤੁਸੀਂ ਇਸ ਤਰੀਕੇ ਵੰਡੀਆਂ ਪਾ ਕੇ ਰਹੋ, ਪਰ ਇਹ ਇਸ ਧਰਤੀ ਤੇ ਨਹੀਂ ਪੈਣੀਆਂ ਜਿੱਥੇ ਗੁਰੂ ਸਾਹਿਬ ਦਾ ਸਿਧਾਂਤ ਆ, ਇੱਕ ਪਿਤਾ ਇਕਸ ਕੇ ਹਮ ਬਾਰਿਕ ਤੂੰ ਮੇਰਾ ਗੁਰ ਹਾਈ।
ਹੂੰ ਹੂੰ। ਬਾਹਰ। ਜੀ।
ਜਦੋਂ ਸਾਨੂੰ ਗੁਰੂ ਸਾਹਿਬ ਨੇ ਇਹ ਗੱਲ ਸਮਝਾਤੀ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੋ ਮੰਦੇ।
ਹੂੰ ਹੂੰ। ਬਿਲਕੁਲ।
ਅਸੀਂ ਕੌਣ ਫੈਸਲਾ ਕਰਨ ਵਾਲੇ ਆ ਕਿ ਚੰਗਾ ਕੌਣ ਆ, ਮਾੜਾ ਕੌਣ ਆ?
ਹੂੰ।